ਜੈ ਮਾਤਾ ਦੀ ਸਾਰਿਆਂ ਨੂੰ ਔਰ ਸਾਰਿਆਂ ਨੂੰ ਹੈਪੀ ਨਵਰਾਤਰੀ। ਅੱਜ ਨਵਰਾਤਰੀ ਦਾ ਦਿਨ ਆ, ਪਹਿਲਾ ਦਿਨ ਵਾ ਤੇ ਮਾਤਾ ਰਾਣੀ ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾ ਪੂਰੀਆਂ ਕਰਨ, ਜਿਹੜੇ ਜਿਹੜੇ ਮੇਰੇ ਵਲੋਗ ਇਹ ਦੇਖ ਰਹੇ ਆ। ਤੇ ਨਰਾਤੇ ਵੀ ਸਾਰਿਆਂ ਨੇ ਰੱਖੇ ਹੋਣੇ, ਕਈਆਂ ਨੇ ਨਹੀਂ ਰੱਖੇ ਹੋਣੇ, ਕਈਆਂ ਨੇ ਰੱਖੇ ਹੋਣੇ, ਕਈਆਂ ਨੇ ਲਾਸਟ ਦੇ ਦੋ ਰੱਖਣੇ ਆ। ਬਸ ਮਾਤਾ ਰਾਣੀ ਤੁਹਾਡੀ ਸਾਰਿਆਂ ਦੀਆਂ ਇੱਛਾ ਆ, ਜੋ ਮਨੋਕਾਮਨਾ ਆ, ਪੂਰੀਆਂ ਕਰਨ ਤੇ ਸਾਡੀਆਂ ਵੀ ਕਰਨ, ਘਰ 'ਚ ਸੁੱਖ ਸ਼ਾਂਤੀ ਬਣਾਈ ਰੱਖਣ। ਨਰਾਤੇ ਦਾ ਅੱਜ ਪਹਿਲਾ ਦਿਨ ਵਾ ਤੇ ਮੈਂ ਆਪਣੀ ਉਹੀ ਚੌਂਕੀ ਵਗੈਰਾ, ਚੌਂਕੀ ਨਹੀਂ, ਮਤਲਬ ਛੋਟਾ ਟੇਬਲ ਸੀ ਛੋਟਾ ਜਿਹਾ ਬਾਬੂ ਦਾ ਬੁੱਕਸ ਵਾਲਾ, ਉਹ ਸਜਾ ਰਹੀ ਸੀ, ਕਿਉਂਕਿ ਹੋਰ ਮੇਰੇ ਕੋਲ ਨਾ ਹੈ ਨਹੀਂ ਗਾ। ਇੱਕ ਟੇਬਲ ਹੋਰ ਆ, ਉਹ ਛੋਟਾ ਆ, ਉਹ 'ਤੇ ਸਮਾਨ ਇੰਨਾ ਆਉਣਾ ਨਹੀਂ ਸੀ ਜੋ ਜੋ ਮੈਂ ਰੱਖਣਾ ਆ ਪਾਠ ਪੂਜਾ ਦਾ, ਤੇ ਫਿਰ ਇਹੀ ਮੈਂ ਕਿਹਾ ਟੇਬਲ ਸਹੀ ਰਹੂੰਗਾ। ਤੇ ਆਪਣੀ ਮਾਤਾ ਰਾਣੀ ਦੀ ਮੈਂ ਇੱਕ ਦਿਨ ਪਹਿਲਾਂ ਸਮਾਨ ਲੈ ਕੇ ਆਈ ਸੀਗੀ ਤੇ ਫੋਟੋ ਵਗੈਰਾ ਉਹ ਸਭ ਕੁਛ ਉਹ ਮੈਂ ਲਗਾ ਲਿਆ। ਤੇ ਫਸਟ ਟਾਈਮ ਮੈਂ ਇਸ ਵਾਰ ਕਲਸ਼ ਦੀ ਸਥਾਪਨਾ ਕੀਤੀ ਆਪਣੇ ਘਰ। ਮੈਂ ਕਦੀ ਕਲਸ਼ ਸਥਾਪਿਤ ਨਹੀਂ ਕੀਤਾ ਸੀ, ਇਕੱਲੀ ਖੇਤਰੀ ਵੇਚਦੀ ਹੁੰਦੀ ਸੀਗੀ ਤੇ ਨਰਾਤੇ ਰੱਖ ਲੈਂਦੀ ਸੀ। ਬਟ ਹੁਣ ਮੈਂ ਇਸ ਵਾਰ ਫਸਟ ਟਾਈਮ ਆਪਣਾ ਜੋ ਹੈ ਕਲਸ਼ ਨਾ ਉਹ ਸਥਾਪਿਤ ਕੀਤਾ। ਤੇ ਮੈਂ ਕਿਹਾ ਸਾਰੇ ਕਰਦੇ ਆ ਨਾ, ਤੇ ਫਿਰ ਮੈਨੂੰ ਕਿਸੇ ਨੇ, ਮਤਲਬ ਮੇਰੇ ਰਿਲੇਟਿਵ ਆ, ਉਹਨਾਂ ਨੇ ਵੀ ਕਿਹਾ ਸੀ ਵੀ ਕਰਨੀ ਚਾਹੀਦਾ ਕਲਸ਼ ਸਥਾਪਿਤ। ਤੇ ਬਸ ਮੈਂ ਤੁਹਾਨੂੰ ਦੱਸ ਰਹੀ ਸੀ, ਇੱਕ ਗੜਵੀ ਲਈ, ਗੜਵੀ ਤੇ ਮੈਂ ਬਣਾਇਆ, ਫਿਰ ਮੋਲੀ ਜੋ ਹੁੰਦਾ ਨਾ, ਮੋਲੀ ਦਾ ਧਾਗਾ, ਉਹ ਬੰਨ੍ਹਿਆ ਤੇ ਗੰਗਾ ਜਲ ਬਾਜ਼ਾਰੋਂ ਮਿਲ ਜਾਂਦਾ ਆ। ਤੇ ਮੈਂ ਜਿੱਦਾਂ ਤੁਹਾਨੂੰ ਦੱਸਿਆ, ਮੈਂ ਪਹਿਲਾਂ ਹੀ ਸਮਾਨ ਲਿਆਈ ਸੀ ਇੱਕ ਦਿਨ ਪਹਿਲਾਂ। ਤੇ ਗੰਗਾ ਜਲ ਨਾ ਮੈਂ ਥੋੜ੍ਹਾ ਜਿਹਾ ਪਹਿਲਾਂ ਗੜਵੀ 'ਚ ਪਾਇਆ ਤੇ ਉਸ ਤੋਂ ਬਾਅਦ ਪਾਣੀ ਪਾਉਣਾ। ਮੈਂ ਕਈ ਚੀਜ਼ਾਂ ਭੁੱਲ ਵੀ ਗਈ ਸੀ ਕਿਉਂਕਿ ਮੈਂ ਫਸਟ ਟਾਈਮ ਕਲਸ਼ ਸਥਾਪਿਤ ਕੀਤਾ। ਮੈਨੂੰ ਨਾ ਦਿਮਾਗ 'ਚ ਨਹੀਂ ਰਿਹਾ ਸੀ ਵੀ ਆਹ ਚੀਜ਼ਾਂ ਵੀ ਪਾਉਣੀਆਂ। ਜਦੋਂ ਜਦੋਂ ਚੀਜ਼ਾਂ ਯਾਦ ਆਉਂਦੀਆਂ ਰਹੀਆਂ, ਉਹ ਫਿਰ ਮੈਂ ਬਾਅਦ 'ਚੋਂ ਪਾਉਂਦੀ ਰਹੀ। ਤੇ ਪਾਣੀ ਪਾਇਆ, ਫਿਰ ਹਲਦੀ ਪਾਈ। ਉਸ ਤੋਂ ਬਾਅਦ ਹਲਦੀ ਪਾਉਣ ਤੋਂ ਬਾਅਦ ਫਿਰ ਥੋੜ੍ਹੇ ਜਿਹੇ ਚਾਵਲ ਪਏ ਸੀ, ਉਹ ਵੀ ਪਾਏ। ਇੱਕ ਸਿੱਕਾ ਪਾਉਣਾ ਆ, ਆਪਣਾ ਸਿੱਕਾ ਹੁੰਦਾ ਜਿਹੜਾ 1 ਰੁਪਏ ਦਾ, ਉਹ ਪਾਇਆ ਤੇ ਚਾਵਲ ਵੀ ਪਾਏ, ਥੋੜ੍ਹਾ ਜਿਹਾ ਸੰਧੂਰ ਪਾਇਆ। ਤੇ ਇਹਦੇ ਵਿੱਚ ਮੈਂ ਤੁਹਾਨੂੰ ਦੱਸਦੀ ਮੈਂ ਕੀ ਭੁੱਲ ਗਈ ਸੀ। ਇੱਕ ਮੈਂ ਭੁੱਲ ਗਈ ਸੀ ਸੁਪਾਰੀ, ਬਾਜ਼ਾਰੋਂ ਲਿਆਂਦੀ ਸੀ, ਸੁਪਾਰੀ ਭੁੱਲ ਗਈ, ਇੱਕ ਉਹ ਪਾਣੀ ਸੀ ਸੁਪਾਰੀ। ਇੱਕ ਮੈਂ ਭੁੱਲ ਗਈ ਸੀ ਆਪਣਾ ਤੁਲਸੀ ਦਾ ਪੱਤਾ, ਉਹ ਵੀ ਪਾਉਣਾ ਸੀ, ਉਹ ਵੀ ਮੈਂ ਭੁੱਲ ਗਈ ਸੀ ਤੁਲਸੀ ਦਾ ਪੱਤਾ। ਫਿਰ ਮੈਂ ਬਾਅਦ 'ਚੋਂ ਪਾਏ, ਫਿਰ ਮਾਫੀ ਮੰਗੀ ਮਹਾਮਾਈ ਤੋਂ, ਪਰ ਮੈਂ ਬਾਅਦ 'ਚੋਂ ਪਾ ਦਿੱਤੀ ਸੀ, ਕਿਉਂਕਿ ਦੇਖੋ ਪਹਿਲੀ ਵਾਰੀ ਨਈ ਚੀਜ਼ਾਂ ਹੈ ਨਾ ਦਿਮਾਗ 'ਚੋਂ ਨਿਕਲ ਜਾਂਦੀਆਂ। ਅਗਰ ਮੈਂ ਹਰ ਸਾਲ ਕਲਸ਼ ਸਥਾਪਿਤ ਕਰਦੀ ਤਾਂ ਫਿਰ ਮੈਨੂੰ ਵੀ ਥੋੜ੍ਹਾ ਪਤਾ ਹੁੰਦਾ, ਪਰ ਮੈਂ ਇਸ ਵਾਰ ਥੋੜ੍ਹਾ ਭੁੱਲ ਗਈ ਸੀ, ਪਰ ਮੈਂ ਬਾਅਦ 'ਚੋਂ ਪਾ ਦਿੱਤੇ ਸੀ।
ਤੇ ਫਿਰ ਉੱਪਰ ਨਾਰੀਅਲ ਰੱਖਿਆ, ਨਾਰੀਅਲ ਤੇ ਮੋਲੀ ਬੰਨ੍ਹਤੀ ਸੀਗੀ, ਟਿੱਕਾ ਲਗਾਤਾ ਸੀ ਤੇ ਪਾਨ ਦੇ ਪੱਤੇ ਪਹਿਲਾਂ ਰੱਖੇ। ਇੱਕ ਦਿਨ ਪਹਿਲਾਂ ਅਸੀਂ ਪਾਨ ਦੇ ਪੱਤੇ ਲੱਭਦੇ ਰਹੇ, ਸਾਨੂੰ ਪਾਨ ਦੇ ਨਹੀਂ, ਸੋਰੀ, ਪਾਨ ਦੇ ਕਹੀ ਨਹੀਂ, ਅੰਬ ਦੇ ਪੱਤੇ, ਅੰਬ ਦੇ ਪੱਤੇ ਤੇ ਕਿਤਿਓਂ ਨਹੀਂ ਲੱਭੇ। ਫਿਰ ਅਗਲੇ ਦਿਨ ਮੋਰਨਿੰਗ 'ਚ ਲਿਆਂਦੇ, ਮੋਰਨਿੰਗ 'ਚ ਅੰਬ ਦੇ ਪੱਤੇ ਲਿਆਂਦੇ, ਕਿਉਂਕਿ ਇਹਦੇ ਉੱਪਰ ਹੀ ਫਿਰ ਆਪਾਂ ਜੋ ਨਾਰੀਅਲ ਹੈ ਨਾ, ਉਹ ਰੱਖਣੇ ਹੁੰਦੇ ਆ। ਫਿਰ ਵੀ ਮੈਨੂੰ ਇੰਨਾ ਕਿ ਮੈਂ ਸਹੀ ਤਰੀਕੇ ਨਾਲ ਜਿੰਨਾ ਮੇਰੇ ਕੋਲ ਹੋਇਆ ਮੈਂ ਕਲਸ਼ ਸਥਾਪਿਤ ਕੀਤਾ, ਮਤਲਬ ਰੱਖਿਆ। ਪਰ ਫਿਰ ਵੀ ਜੋ ਥੋੜ੍ਹਾ ਮੋਟਾ ਜਿੱਦਾਂ ਨਹੀਂ ਕਈ ਚੀਜ਼ਾਂ ਸਮਝ ਲੱਗੀਆਂ ਹੈ ਨਾ, ਉਹ ਮੈਂ ਮਹਾਮਾਈ ਮੈਨੂੰ ਮਾਫ ਕਰੇ ਤੇ ਅਗਲੀ ਵਾਰ ਮਹਾਮਾਈ ਦੀ ਮਿਹਰ ਹੋਈ ਤਾਂ ਵਧੀਆ ਤਰੀਕੇ ਨਾਲ ਮੈਂ ਕਰੂੰਗੀ ਸਥਾਪਿਤ। ਤੇ ਬਸ ਇੱਥੇ ਫਿਰ ਲਿਆਂਦਾ ਸੀ ਮਟਕਾ, ਔਰ ਉਹ ਸਾਈਡ 'ਤੇ ਤੁਸੀਂ ਅਗਰਬੱਤੀ ਦੇਖ ਰਹੇ ਹੋ, ਮੇਰੀ ਸਾਈਡ 'ਤੇ ਪਈ ਬਹੁਤ ਵੱਡੀ ਸੀਗੀ ਅਗਰਬੱਤੀ, ਉਹ ਵੀ ਮੈਂ ਲਿਆਈ ਸੀ। ਇੱਕ ਦਿਨ ਪਹਿਲਾਂ ਸਾਰਾ ਸਮਾਨ ਲਿਆਂਦਾ ਸੀ, ਮਟਕਾ ਮਿੱਟੀ ਨਾਲ ਹੀ ਮਿਲ ਗਈ ਸੀ ਮਟਕੇ ਜਿਹੇ ਦੇ ਇਹਦੇ, ਤੇ ਜੌਂ ਵੀ ਸਾਰੇ ਫਿਰ ਮੈਂ ਇੱਕ ਪੈਕਟ ਲਿਆਂਦਾ ਤੇ ਹੋਰ ਸਮਾਨ ਦੇਸੀ ਘੀ, ਸੁਪਾਰੀ। ਹਾਂ, ਅਗਰ ਆਪਾਂ ਜਿਹੜਾ ਆਪਾਂ ਕਲਸ਼ ਸਥਾਪਿਤ ਕੀਤਾ ਉਹ ਜਲ ਹੈ ਨਾ, ਜਲ ਦੇ ਵਿੱਚ ਦੋ ਲੌਂਗ ਵੀ ਪਾਈ ਦੇ, ਦੋ ਇਲਾਇਚੀਆਂ ਵੀ ਪਾਈ ਦੀਆਂ, ਉਹ ਵੀ ਮਤਲਬ ਮੇਰੇ ਨਾ ਦਿਮਾਗ 'ਚੋਂ ਨਿਕਲ ਗਿਆ ਤੇ ਉਹ ਮੈਂ ਬਾਜ਼ਾਰੋਂ ਲਿਆਈ ਨਹੀਂ। ਵੈਸੇ ਤਾਂ ਇਲਾਇਚੀਆਂ ਘਰ ਪਈਆਂ ਸੀ, ਪਰ ਮੈਂ ਕਿਹਾ ਨਹੀਂ, ਹਰ ਇੱਕ ਚੀਜ਼ ਨਵੀਂ ਪਾਣੀ ਹੈ ਨਾ, ਪੁਰਾਣੀ ਤਾਂ ਵੈਸੇ ਵੀ ਨਹੀਂ ਪਾਈ ਦੀ, ਤੇ ਨਵੀਆਂ ਫਿਰ ਮੈਂ ਲਿਆਂਦੀਆਂ ਨਹੀਂ ਹੈਗੀਆਂ। ਆਹ ਦੇਖੋ, ਹੁਣ ਮੈਨੂੰ ਯਾਦ ਆਇਆ ਸੁਪਾਰੀ, ਇਹ ਪੈਕਟ ਮੈਂ ਲਿਆਂਦਾ ਸੀ, ਇਹ ਪਾਇਆ। ਤੇ ਕਲਸ਼ ਫਿਰ ਮੈਂ ਖੇਤਰੀ 'ਚ ਮਿੱਟੀ ਪਾਈ, ਫਿਰ ਜੌਂ ਪਾਤੇ ਤੇ ਖੇਤਰੀ ਦਾ ਉਹ ਰੱਖ ਦਿੱਤਾ ਸੀ। ਪਰਲੀ ਸਾਈਡ ਤੁਸੀਂ ਦੇਖ ਰਹੇ ਹੋ ਮਟਕਾ ਉੱਧਰ ਪਿਆ ਆ, ਇੱਧਰਲੀ ਸਾਈਡ ਕਲਸ਼ ਰੱਖਿਆ ਮੈਂ ਆਪਣਾ। ਤੇ ਫਿਰ ਕਿਸੇ ਮੈਂ YouTube 'ਤੇ ਵੀ ਦੇਖਦੀ, ਕਲਸ਼ ਦੇ ਨੀਚੇ ਨਾ ਚਾਵਲ ਵੀ ਲੋਕ ਰੱਖਦੇ ਆ। YouTube 'ਤੇ ਕਿੰਨਾਂ ਦੇ ਮੈਂ ਲੋਕਾਂ ਦੇ ਵਲੋਗ ਦੇਖੇ ਨਾ, ਕਲਸ਼ ਦੇ ਨੀਚੇ ਚਾਵਲ ਵੀ ਰੱਖਦੇ ਆ। ਫਿਰ ਮੈਂ ਉਹ ਵੀ, ਮੈਂ ਕਿਹਾ ਹੁਣ ਮੈਂ ਅਗਲੀ ਵਾਰ ਪ੍ਰੋਪਰ ਤਰੀਕੇ ਨਾਲ ਆਪਣਾ ਸਹੀ ਤਰੀਕੇ ਨਾਲ ਕਰੂੰਗੀ ਕਲਸ਼ ਸਥਾਪਿਤ। ਹੁਣ ਤਾਂ ਉਹ ਮਤਲਬ ਹੋ ਗਿਆ ਜੋ ਹੋ ਗਿਆ ਨਾ, ਚਲੋ ਕੋਈ ਨਹੀਂ, ਮਹਾਮਾਈ ਇੰਨਾ ਕਿ ਮੇਰਾ ਗਲਤੀ ਹੁੰਦੀ ਹੈ, ਪਹਿਲੀ ਵਾਰੀ ਹੋ ਗਈ, ਹੋ ਗਈ, ਪਰ ਇਸ ਵਾਰ ਅਗਲੀ ਵਾਰ ਨਹੀਂ ਕਰੂੰਗੀ। ਮੱਥਾ ਟੇਕ ਲਿਆ ਸੀ। ਦੇਖੋ, ਮੇਰਾ ਛੋਟਾ ਜਿਹਾ ਸਿੰਪਲ ਤਰੀਕੇ ਨਾਲ ਮੈਂ ਆਪਣੀ ਪਾਠ ਪੂਜਾ ਕੀਤੀ। ਫੁੱਲ ਸੀਗੇ, ਫੁੱਲ ਵੀ ਨਹੀਂ ਮਿਲੇ ਮੈਨੂੰ, ਨਹੀਂ ਤਾਂ ਮੈਂ ਫੁੱਲ ਵੀ ਇੱਦਾਂ ਨਾ ਸਾਈਡਾਂ ਤੋਂ ਫੁੱਲ ਰੱਖਣੇ ਸੀਗੇ, ਸਾਈਡਾਂ 'ਤੇ ਵਿਛਾਣੇ ਸੀ ਫੁੱਲ, ਉਹ ਵੀ ਨਹੀਂ ਮਿਲੇ। ਫਿਰ ਮੈਂ ਕਿਹਾ ਕੋਈ ਨਹੀਂ, ਜਿੱਦਾਂ ਮਹਾਮਾਈ ਨੂੰ ਮਨਜ਼ੂਰ ਆ, ਸਿੰਪਲ ਤਰੀਕੇ ਨਾਲ ਮੈਂ ਉੱਦਾਂ ਹੀ ਆਪਣਾ ਮੰਦਰ ਛੋਟਾ ਜਿਹਾ ਸਜਾਇਆ। ਤੇ
ਜੈ ਮਾਤਾ ਦੀ ਸਾਰਿਆਂ ਨੂੰ। ਅੱਜ ਹੈਗੇ ਆ ਨਵਰਾਤਰੀ ਤੇ ਸਾਰਿਆਂ ਨੂੰ ਨਵਰਾਤਰੀ ਦੀਆਂ ਸ਼ੁਭਕਾਮਨਾ। ਤੇ ਮੈਂ ਵੀ ਅੱਜ ਖੇਤਰੀ ਬੀਜੀ ਆ, ਬਹੁ ਰੱਖਦੇ ਚਾਹੀਦੇ ਆ, ਤੇ ਵਰਤ ਵੀ ਰੱਖੇ ਹੋਏ ਆ।
ਪਿਛਲੇ ਸਾਲ ਰੱਖ ਨਹੀਂ ਹੋਏ ਸੀਗੇ ਤੇ ਫਿਰ ਹੁਣ ਰੱਖੇ ਆ। ਤੇ ਤੁਸੀਂ ਵੀ ਸਾਰਿਆਂ ਨੇ ਰੱਖੇ ਹੋਣੇ ਆ, ਮੈਨੂੰ ਪਤਾ ਆ। ਕਈਆਂ ਨੇ ਨਹੀਂ ਰੱਖੇ ਹੋਣੇ, ਬਟ ਕਈਆਂ ਨੇ ਰੱਖੇ ਹੋਣੇ ਆ। ਤੇ ਹੁਣ ਮੈਂ ਆਪਣਾ, ਮੈਂ ਕਿਹਾ ਵਲੋਗ ਵੀ ਸਟਾਰਟ ਕਰ ਲਵਾਂ, ਮਾਰਨਿੰਗ ਦਾ ਟਾਈਮ ਆ। ਤੇ ਵਲੋਗ ਨਾਲ ਮੈਂ ਕਿਹਾ ਫਿਰ ਕੰਮ ਕੁੰਮ ਵੀ ਦੇਖਾਂ ਕੋਈ। ਵੈਸੇ ਤਾਂ ਮੈਂ ਮਾਰਨਿੰਗ 'ਚ ਸਾਰਾ ਕੰਮ ਕਰ ਲਿਆ ਸੀ, ਝਾੜੂ ਪੋਚਾ ਸਭ ਕਰ ਲਿਆ ਸੀ, ਨਹਾ ਨੂਹ ਲਈ। ਅੱਜ ਵੀਰਵਾਰ ਸੀ, ਫਿਰ ਅੱਜ ਮੈਨੂੰ ਨਹਾਉਣੇ ਪਿਆ ਸਿਰ, ਕਿਉਂਕਿ ਫਿਰ ਅੱਜ ਨਵਰਾਤਰੇ ਆ ਨਾ ਸ਼ੁਰੂ ਹੋਏ। ਮੈਂ ਪਹਿਲਾਂ ਨਰਾਤਾ ਫਿਰ ਰੱਖਣਾ ਸੀ, ਤਾਂ ਕਰਕੇ ਫਿਰ ਮੈਨੂੰ ਨਹਾਉਣੇ ਪਿਆ। ਭੁੱਲਾਂ ਚੁੱਕਾਂ ਮਾਫ ਕਰਿਓ ਬਾਬਾ ਜੀ, ਮਾਫੀ ਮੰਗ ਲਈ ਸੀ ਮੈਂ ਪਹਿਲਾਂ ਵੀ। ਤੇ ਹੁਣ ਮੈਂ ਚਾਹ ਬਣਾਉਣੀ ਆ, ਚਾਹ ਪੀਊਂਗੀ, ਕਿਉਂਕਿ ਮੈਂ ਸਵੇਰ ਦਾ ਕੁਛ ਨਹੀਂ ਪੀਤਾ, ਖਾਧਾ ਪੀਤਾ। ਹੁਣ ਪਹਿਲਾਂ ਮੈਂ ਪਾਣੀ ਪੀਊਂਗੀ, ਫਿਰ ਮੈਂ ਚਾਹ ਪੀਂਦੀ ਹਾਂ। ਚਾਹ ਨਾਲ ਉਹ ਸੀਲ ਦੀਆਂ ਪਿੰਨੀਆਂ ਹੁੰਦੀਆਂ ਨੇ ਜਿਹੜੀਆਂ ਗੋਲ, ਉਹ ਲਿਆਂਦੀਆਂ ਇਹਨਾਂ ਨੇ ਤੇ ਉਹ ਖਾਊਂਗੀ। ਤੇ ਅੱਜ ਫਸਟ ਟਾਈਮ, ਮਤਲਬ ਅੱਗੇ ਕਦੀ ਨਹੀਂ ਮੈਂ ਉਹ ਕਲਸ਼ ਰੱਖਦੀ ਆ। ਦੇਖੋ, ਕਲਸ਼ ਸਥਾਪਿਤ ਕੀਤਾ ਅੱਜ ਮੈਂ। ਫਸਟ ਟਾਈਮ ਕਲਸ਼ ਮੈਂ ਕੀਤਾ ਆ ਸਥਾਪਿਤ। ਤੇ ਬਸ ਮਹਾਮਾਈ ਮਨੋਕਾਮਨਾ ਪੂਰੀਆਂ ਕਰ ਦੇਣ ਸਾਡੀਆਂ। ਤੇ ਚਲੋ ਹੁਣ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲਦੀ ਹਾਂ, ਆਪਣਾ ਮੈਂ ਚਾਹ ਬਣਾ ਲਵਾਂ। ਤੇ ਰੀਵਾ ਨੂੰ ਨਵਾਤਾ ਆ, ਇਹਨੂੰ ਨਵਾਉਣਾ ਆ। ਇਹਨੂੰ ਅੱਜ ਛੁੱਟੀ ਆ, ਕੱਲ੍ਹ ਵੀ ਛੁੱਟੀ ਸੀ 2 ਅਕਤੂਬਰ, ਅੱਜ ਵੀ ਛੁੱਟੀ। ਅੱਜ ਬਰਥਡੇ ਆ ਕਿਸੇ ਦਾ, ਪਤਾ ਨਹੀਂ ਕਿਹਦਾ। ਕੱਲ੍ਹ
ਅੱਜ ਨਹੀਂ, ਕੱਲ੍ਹ ਸੀਗਾ।
ਅੱਜ ਵੀ ਆ ਕਿਸੇ ਦਾ, ਕੱਲ੍ਹ ਗਾਂਧੀ ਜਯੰਤੀ ਸੀ। ਤੇ ਇਹਨੂੰ ਨਲਾਉਣੀ ਆ ਥੋੜ੍ਹੀ ਦੇਰ 'ਚ, ਪਹਿਲਾਂ ਮੈਂ ਚਾਹ ਪੀ ਲਵਾਂ, ਫਿਰ ਇਹਨੂੰ ਨਵਾਉਣੀ ਆ। ਤੇ ਚਲੋ ਫਿਰ ਮੈਂ ਤੁਹਾਨੂੰ ਥੋੜ੍ਹੀ ਦੇਰ 'ਚ ਮਿਲਦੀ ਹਾਂ।
ਚਾਹ ਵਗੈਰਾ ਪੀਤੀ, ਉਸ ਤੋਂ ਬਾਅਦ ਪਏ ਸੀ ਕੱਪੜੇ। ਰੀਵਾ ਨੂੰ ਸਵਾ ਰਹੀ ਸੀ, ਰੀਵਾ ਸੋ ਨਹੀਂ ਰਹੀ ਸੀ। ਫਿਰ ਮੈਂ ਕਿਹਾ ਚਲ ਕੱਪੜੇ ਤਾਂ ਪਏ ਆ, ਇਹਨਾਂ ਨੂੰ ਮੈਂ ਤੈਅ ਲਾ ਕੇ ਰੱਖ ਦੇਵਾਂ, ਕਿਉਂਕਿ ਫਿਰ ਅਗਲੇ ਦਿਨ ਮੈਂ ਕੱਪੜੇ ਧੋਣੇ ਸੀ ਤੇ ਮੈਂ ਕਿਹਾ ਹੋਰ ਹੋ ਜਾਣੇ ਆ ਫਿਰ ਕੱਪੜੇ ਤੈਅ ਲੱਗੇ ਨਾ, ਇਹਨਾਂ ਨੂੰ ਪਹਿਲਾਂ ਮੈਂ ਆਪਣਾ ਸੈੱਟ ਕਰਕੇ ਰੱਖ ਦੇਵਾਂ। ਪ੍ਰੈਸ ਨਹੀਂ ਮੈਂ ਕਰਕੇ ਰੱਖਦੀ। ਪ੍ਰੈਸ ਅਸੀਂ ਜਦੋਂ ਕਿਤੇ ਜਾਣਾ ਹੋਵੇ ਜਾਂ ਕਿੱਦਾਂ ਨਾ, ਉਦੋਂ ਮੈਂ ਨਾਲ ਨਾਲ ਨਵੇਂ ਕੱਪੜੇ ਪ੍ਰੈਸ ਕਰਦੀ ਹਾਂ। ਉੱਦਾਂ ਨਹੀਂ ਮੈਂ ਕਰਕੇ ਰੱਖਦੀ, ਉੱਦਾਂ ਮੈਂ ਰੱਖਦਾ ਨਹੀਂ। ਹਾਂ, ਕੋਈ ਹੋਵੇ ਜਿੱਦਾਂ ਭਾਰੀ ਸੂਟ, ਹੈਵੀ, ਕੋਈ ਵੀ ਵਿਆਹ ਸ਼ਾਦੀ ਵਾਲਾ, ਪਾਰਟੀ ਵੇਅਰ, ਉਹ ਮੈਂ ਪ੍ਰੈਸ ਕਰਕੇ ਰੱਖਦੀ ਸਿਰਫ। ਤੇ ਇੱਥੇ ਰੀਵੂ ਦੇ ਕੱਪੜੇ ਸੀ, ਰੀਵਾ ਫਿਰ ਉੱਧਰ ਰੋ ਰਹੀ ਸੀ। ਮੈਂ ਭਾਵੁਕ ਨੂੰ ਕਿਹਾ ਕਿ ਤੂੰ ਰੀਵੂ ਨੂੰ ਇੱਧਰ ਹੀ ਲਿਆ, ਵਾਕਰ 'ਚ ਬਿਠਾਉਂਦੇ ਆਪਾਂ। ਤੇ ਦੇਖੋ ਬੈਠੀ ਆ ਵਾਕਰ 'ਚ, ਨਾਲੇ ਦੇਖ ਰਹੀ ਆ। ਭਾਵੁਕ ਮੈਨੂੰ ਕੱਪੜੇ ਫੜਾਉਂਦਾ ਪਿਆ ਉੱਧਰੋਂ ਤੇ ਮੈਂ ਇਹਨਾਂ ਗੱਲ ਕਰਦੀ ਸੀ ਰੀਵਾ ਨੂੰ, ਗੱਲਾਂ ਕਰਦੀ ਸੀ ਮੈਂ ਰੀਵਾ ਨਾਲ। ਤੇ ਇੱਧਰ ਮੇਰੇ ਕੱਪੜੇ ਵੀ ਤੈਅ, ਮਤਲਬ ਤੈਅ ਲਾਈ ਜਾਂਦੀ ਸੀ ਆਪਣੇ ਕੱਪੜਿਆਂ ਨੂੰ, ਕਿਉਂਕਿ ਇਹ ਹੁੰਦਾ ਨਾ ਜਿਹੜਾ ਵੀ ਕੰਮ ਨਿਪਟ ਜਾਵੇ ਸਹੀ ਆ। ਹੁਣ ਅਗਲੇ ਦਿਨ ਮੈਂ ਕੱਪੜੇ ਧੋਊਂਗੀ ਤੇ ਵੈਸੇ ਵੀ ਫਿਰ ਅੱਜ ਵੀਰਵਾਰ ਸੀ ਤਾਂ ਨਹੀਂ ਮੈਂ ਧੋਤੇ। ਹੁਣ ਅਗਲੇ ਦਿਨ ਮਸ਼ੀਨ ਲਾਊਂਗੀ, ਕੱਪੜੇ ਬਹੁਤ ਜ਼ਿਆਦਾ ਹੋਏ ਫਿਰ ਉਹ ਧੋਊਂਗੀ ਫਿਰ ਮੈਂ।
ਮੋਰਨਿੰਗ ਦਾ ਹੋ ਗਿਆ ਟਾਈਮ ਤੇ ਧੋਂਗੀ ਭਾਂਡੇ। ਰੀਵਾ ਸੁੱਤੀ ਪਈ ਆ, ਇਹਦੇ ਸੁੱਤੇ ਸੁੱਤੇ ਤੇ ਮੈਂ ਕਿਹਾ ਬਰਤਨ ਧੋ ਲਵਾਂ। ਦੇਖੋ, ਟੀਵੀ ਲੱਗਿਆ ਦੇਖਣ। ਤੇ 6 ਵੱਜ ਗਏ ਹੁਣ, ਮੈਂ ਮੱਥਾ ਵੀ ਟੇਕਾਂ ਪਹਿਲਾਂ ਤਾਂ। ਹਨੇਰਾ ਜਿਹਾ ਹੋ ਗਿਆ ਆ, ਦੇਖੋ ਹਨੇਰਾ ਹਨੇਰਾ ਜਿਹਾ ਹੋ ਗਿਆ। 6 ਵੱਜ ਗਏ ਆ ਪੂਰੇ ਤੇ ਸ਼ਾਇਦ ਬਾਹਰ ਬੱਦਲ ਹੋਇਆ ਆ। ਤੇ ਹੁਣ ਮੈਂ ਨਾ ਭਾਂਡੇ ਭੁੰਡੇ ਧੋ ਕੇ ਆਪਣਾ ਮੱਥਾ ਟੇਕਾਂ ਫਿਰ। ਦੇਖੋ ਬਰਤਨ ਕਿੰਨੇ ਹੋਏ ਪਏ ਧੋਣ ਵਾਲੇ, ਇਹ ਧੋਣੀ ਆ। ਇਸ ਤੋਂ ਬਾਅਦ ਮੈਂ ਜੋਤ ਜਗਾਉਣੀ ਆ ਮਾਤਾ ਰਾਣੀ ਦੀ। ਮੌਸਮ ਵੀ ਵਧੀਆ ਹੋਇਆ ਪਿਆ ਆ ਤੇ ਕੱਪੜੇ ਬਹੁਤ ਜ਼ਿਆਦਾ ਹੋਏ ਪਏ ਆ, ਢੇਰ ਲੱਗਾ ਪਿਆ ਧੋਣ ਲਈ। ਅੱਜ ਵੀਰਵਾਰ ਸੀ ਨਾ, ਸਿਰ ਤਾਂ ਮੈਂ ਨਹਾ ਲਿਆ ਸੀ ਕਿਉਂਕਿ ਜ਼ਰੂਰੀ ਸੀ ਮੇਰਾ ਸਿਰ ਨਹਾਉਣਾ। ਮੈਂ ਨਰਾਤੇ ਰੱਖੇ ਆ, ਫਿਰ ਮੈਂ ਜੋਤ ਜਗਾਉਣੀ ਸੀ। ਕੱਪੜਿਆਂ ਦੇ ਇਹ ਆ ਵੀ ਕੱਪੜੇ ਮੈਂ ਕੱਲ੍ਹ ਵੀ ਧੋ ਸਕਦੀ ਹਾਂ, ਕੋਈ ਨਹੀਂ। ਕੱਪੜੇ ਮੈਂ ਕੱਲ੍ਹ ਮਸ਼ੀਨ ਲਾਉਂਗੀ, ਕੱਲ੍ਹ ਧੋਊਂਗੀ। ਤੇ ਸਿਰ ਮੈਂ ਵਾਹਿਆ ਹੀ ਨਹੀਂ ਹਜੇ, ਅੱਧੀ ਨਹਾ ਕੇ ਨਾ ਜੂੜਾ ਕਰ ਲਿਆ ਸੀਗਾ, ਵਾਹਿਆ ਨਹੀਂ। ਤੇ ਚਲੋ ਹੁਣ ਮੈਂ ਬਰਤਨ ਧੋ ਲਵਾਂ ਤੇ ਫਿਰ ਉਸ ਤੋਂ ਬਾਅਦ ਜੋਤ ਜਗਾਉਣੀ ਆ। ਹੁਣ ਮੈਂ ਆਪਣਾ ਇੱਥੇ ਇਹ ਵਾਲਾ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਤੁਸੀਂ ਮੇਰੇ ਚੈਨਲ ਤੇ ਨਿਊ ਆ ਤੇ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਹਾਂ ਤੁਹਾਨੂੰ ਇੱਕ ਹੋਰ ਨਵੇਂ ਵਲੋਗ ਨਾਲ। ਮੇਰੇ ਚੈਨਲ ਨੂੰ, ਮੇਰੇ ਵਲੋਗ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਬਾਏ ਬਾਏ।